ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਬਹੁਤ ਕਮੈਂਟ ਆ ਰਹੇ ਸੀਗੇ, ਕਹਿੰਦੇ ਤੁਸੀਂ ਖਰਚਾ ਦੱਸੋ, ਲੈਂਟਰ ਦਾ ਖਰਚਾ ਦੱਸੋ ਵੀ ਹੁਣ ਤੱਕ ਕਿੰਨਾ ਖਰਚਾ ਆਇਆ। ਅੱਡੋ ਅੱਡ ਮਟੀਰੀਅਲ ਦੇ ਵੀ ਕਮੈਂਟ ਆਉਂਦੇ ਸੀ। ਤੇ ਅੱਜ ਦੀ ਵੀਡੀਓ 'ਚ ਆਪਾਂ ਖਰਚਾ ਦੱਸਾਂਗੇ ਲੈਂਟਰ ਦਾ ਵੀ, ਕਿੰਨਾ ਸਰੀਆ ਪਾਇਆ, ਬੱਜਰੀ ਤੇ ਬਾਕੀ ਬਿਜਲੀ ਦਾ ਸਮਾਨ, ਪਾਈਪਾਂ ਵਗੈਰਾ, ਤੇ ਟੋਟਲ ਖਰਚਾ ਵੀ ਦੱਸਾਂਗੇ। ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ। ਤੇ ਆਪਾਂ ਜਿੰਨੇ ਕੁ ਪੈਸੇ ਲੱਗੇ ਹੈਗੇ ਉਸ ਹਿਸਾਬ ਨਾਲ ਪੈਸੇ ਦੱਸਾਂਗੇ। ਐਵੇਂ ਆਪਾਂ ਲੋਕਾਂ ਵਾਂਗੂ ਨਹੀਂ ਵੀ ਲੱਗਿਆ 10 ਲੱਖ ਹੋਵੇ ਤੇ ਆਖੀਏ ਆਪਾਂ 25 ਜਾਗੇ, ਉਵੇਂ ਨਹੀਂ ਆਪਾਂ ਦੱਸਣਾ। ਜਿਹੜੀ ਰਿਐਲਿਟੀ ਆ, ਜਿੰਨਾ ਵਾਕਈ 'ਚ ਪੈਸੇ ਲੱਗੇ ਆ, ਓਨੇ ਪੈਸੇ ਦੱਸਾਂਗੇ ਆਪਾਂ। ਪੇਜ 'ਤੇ ਮੈਂ ਸਾਰਾ ਕੁਝ ਲਿਖਿਆ ਪਿਆ, ਪੇਜ ਚੱਕ ਲਿਆ ਮੈਂ। ਤੇ ਸਭ ਤੋਂ ਪਹਿਲਾਂ ਥਾਂ ਦੱਸ ਦਿੰਦੇ ਆ ਵੀ ਥਾਂ ਕਿੰਨਾ ਆਪਣੇ ਕੋਲੇ। ਤੇ ਥਾਂ ਵੈਸੇ ਮੈਂ ਪਹਿਲਾਂ ਵੀ ਦੱਸਿਆ ਸੀਗਾ, ਉਹ ਕਈ ਬੰਦਿਆਂ ਨੇ ਵੀਡੀਓ ਨਹੀਂ ਦੇਖੀ ਹੁੰਦੀ ਵਿੱਚ। ਤੇ ਥਾਂ ਦੱਸ ਦਈਏ, ਆਪਣੇ ਕੋਲੇ ਥਾਂ ਹੈਗੀ ਆ ਕਿ ਇੱਕ ਕਨਾਲ ਲਈ ਸੀ ਆਪਾਂ ਆਹ। ਤੇ ਬਾਕੀ ਹੁਣ 21 ਮਰਲੇ ਹੋ ਗਏ, ਮਰਲਾ ਨਾਲ ਦੂਜਾ ਜੁੜ ਗਿਆ, ਨਾਲ ਦੇ ਘਰ ਵਾਲਿਆਂ ਦਾ ਥਾਂ ਸੀਗਾ। ਆਹ ਮੱਖੀਆਂ ਨੇ ਬਹੁਤ ਤੰਗ ਕੀਤਾ। ਤੇ ਨਾਲ ਆਪਾਂ ਥਾਂ ਲੈ ਲਿਆ ਸੀਗਾ, ਉਹਨਾਂ ਦਾ 2 ਕੁ ਫੁੱਟ ਥਾਂ ਛੱਡਿਆ ਹੋਇਆ ਸੀ ਤੇ ਉਹ ਥਾਂ ਲੈ ਲਿਆ ਸੀ ਤੇ ਉਹ ਮਰਲਾ ਕੁ ਉਹ ਜੁੜ ਗਿਆ, ਟੋਟਲ 21 ਮਰਲੇ ਬਣ ਗਏ। ਤੇ ਜਿਹੜੇ 'ਚ ਆਪਾਂ ਮੇਨ ਮਕਾਨ ਬਣਾਇਆ, ਉਹ ਥਾਂ ਹੈਗਾ ਗਾ, ਥਾਂ ਨਹੀਂ, ਉਹ 1420 ਸਕੁਏਅਰ ਫੁੱਟ ਹੈਗਾ। ਥਾਂ ਦਾ ਹੁਣ ਕੀ ਪਤਾ, ਥਾਂ ਦਾ ਤਾਂ ਪਤਾ ਨਹੀਂ ਲੱਗਦਾ ਹੁਣ ਕਿੰਨੇ ਮਰਲੇ ਬਣਨਗੇ। ਤੇ 1420 ਸਕੁਏਅਰ ਫੁੱਟ ਆ ਇਹ ਥਾਂ। ਤੇ ਹੁਣ ਆਪਾਂ ਆ ਜਾਈਏ, ਇੱਟਾਂ ਦੱਸ ਦਿੰਦੇ ਆ ਵੀ ਇੱਟਾਂ ਕਿੰਨੀਆਂ ਲੱਗੀਆਂ। ਇਹ ਮੇਨ ਮਕਾਨ ਤੇ ਜਿਹੜਾ ਅੰਦਰਲਾ ਮਕਾਨ ਤੁਸੀਂ ਵੀਡੀਓ 'ਚ ਦੇਖਦੇ ਹੀ ਹੋ, ਉਹ 'ਚ ਲੱਗੀ ਆ 38,000 ਇੱਟ ਲੱਗੀ ਆ ਕੁੱਲ, ਟੋਟਲ 38,000 ਇੱਟ ਲੱਗੀ ਆ। ਤੇ 20,000 ਲੱਗ ਗਈ ਸੀਗੀ ਥੱਲੇ ਨਿਆਵਾਂ 'ਚ, ਤੇ ਉਦੋਂ ਉੱਤੇ 18,000 ਇੱਟ ਉੱਤੇ ਲੱਗੀ ਹੈਗੀ, ਕਿਉਂਕਿ ਉੱਤੇ ਤਾਂ ਬਾਰ ਬਾਰੀਆਂ ਆ ਜਾਂਦੇ ਹੈਗੇ, ਇੱਟ ਘੱਟ ਲੱਗਦੀ ਆ। ਤੇ ਇਹ ਹੋ ਗਈ ਇੱਟ। ਤੇ ਸੀਮੈਂਟ ਦਾ ਨਹੀਂ ਪਤਾ, ਸੀਮੈਂਟ ਦੇ ਕਿੰਨੇ ਗੱਟੇ ਆ, ਵੀ ਥੱਲੇ ਕਿੰਨੇ ਆ, ਲੈਂਟਰ 'ਚ, ਲੈਂਟਰ ਵਾਲੇ ਦਾ ਪਤਾ ਗੇ। ਤੇ ਹੁਣ ਆਪਾਂ ਆ ਜਾਈਏ ਲੈਂਟਰ 'ਚ ਜਿਹੜਾ ਮਟੀਰੀਅਲ ਪਿਆ ਉਹ।
ਸਭ ਤੋਂ ਪਹਿਲਾਂ ਸੀਮੈਂਟ ਜਿਹੜਾ ਲੈਂਟਰ 'ਚ ਪਿਆ, ਉਹ ਪਏ ਹੈਗੇ 95 ਗੱਟੇ। ਉਹ ਆਪਾਂ ਵਰਤਿਆ ਗਾ JK super 43, ਤੇ ਉਹਦੇ 95 ਗੱਟੇ ਲੱਗੇ ਆ। 100 ਗੱਟਾ ਆਪਾਂ ਲਿਆਂਦਾ ਸੀ ਤੇ 5 ਗੱਟੇ ਉਹ 'ਚੋਂ ਵੱਧ ਗਏ ਸੀਗੇ। ਇਹ ਆਪਾਂ ਸੀਮੈਂਟ ਪਾਇਆ JK super. ਤੇ ਸਰੀਆ 14.5 ਕੁਆਂਟਲ ਸਰੀਆ ਲੱਗਿਆ। ਵਿੱਚ ਹੀ ਛੱਤ 1420 ਸਕੁਏਅਰ ਫੁੱਟ ਦੀ ਛੱਤ ਹੋ ਗਈ ਤੇ ਪੌੜੀਆਂ ਹੋ ਗਈਆਂ, ਜ਼ੈਡ ਟਾਈਪ ਪੌੜੀਆਂ, ਇਹਨਾਂ 'ਚ ਸਰੀਆ ਵੱਧ ਪੈਂਦਾ। 2 ਕੁਆਂਟਲ ਵਾਂਗੂ ਸਰੀਆ ਇਹਦੇ 'ਚ ਪੈ ਗਿਆ ਹੋਊ। ਉਹ ਮੋੜ ਮੋੜ ਜੇ ਜ਼ੈਡ ਟਾਈਪ ਵਾਂਗੂ ਰਿੰਗ ਜੇ ਬਣਦੇ ਹੁੰਦੇ ਆ ਜ਼ੈਡ ਟਾਈਪ ਪੌੜੀਆਂ 'ਚ, ਤਾਂ ਕਰਕੇ ਇਹਦੇ 'ਚ ਸਰੀਆ ਵੱਧ ਲੱਗਿਆ ਗਾ। ਤੇ ਹੁਣ ਆ ਗਿਆ ਰੇਤਾ, 100 ਕੁਆਂਟਲ ਰੇਤਾ ਲੱਗਿਆ। 100 ਕੁਆਂਟਲ ਦੇ ਸਮਝ ਲਓ ਡੇਢ ਕੁ ਟਰਾਲੀ ਰੇਤੇ ਦੀ ਲੱਗੀ ਹੈਗੀ ਲੈਂਟਰ 'ਚ। ਤੇ ਬਜਰੀ 230, 30-35 ਕੁਆਂਟਲ ਲੱਗੀ ਹੈਗੀ ਬਜਰੀ, 230 ਕੁਆਂਟਲ ਇੰਨੀ ਬਜਰੀ ਲੱਗੀ ਹੈਗੀ, ਬਜਰੀ ਵੱਧ ਲੱਗਦੀ ਆ। ਤੇ ਘੱਗਰ 40-50 ਕੁਆਂਟਲ ਘੱਗਰ ਲੱਗਿਆ, ਉਹ ਸਫਾਈ ਵਾਸਤੇ ਹੁੰਦਾ, ਕਿਉਂਕਿ ਆਹ ਪਲੇਟਾਂ ਪੈਂਦੀਆਂ ਨਾ ਜਿਹੜੀਆਂ, ਤਾਂ ਕਰਕੇ ਘੱਗਰ ਸਫਾਈ ਵਾਸਤੇ। ਤੇ ਰੇਤਾ ਹੋ ਗਿਆ, ਬਜਰੀ ਹੋ ਗਈ, ਘੱਗਰ ਹੋ ਗਿਆ। ਤੇ ਹੁਣ ਆਪਾਂ ਆ ਜਾਈਏ ਬਿਜਲੀ ਦਾ ਸਮਾਨ ਜਿਹੜਾ ਛੱਤ 'ਚ ਪਾਇਆ ਗਿਆ, ਪਾਈਪਾਂ, ਫੈਨ ਬਾਕਸ ਤੇ ਕੰਸੀਲਡ ਲਾਈਟਾਂ। ਕੰਸੀਲਡ ਲਾਈਟਾਂ, ਪਾਈਪ, ਹਾਂ, ਜਿਹੜੀ ਪਾਈਪ ਆਈ ਆ ਉਹ ਕੰਪਨੀ ਤਾਂ ਮੈਨੂੰ ਪਤਾ ਨਹੀਂ ਗਾ, ਹੁਣ ਪਾਈਪਾਂ ਵਿੱਚ ਪਾ ਤੀਆਂ। ਪਾਈਪ ਆਪਣੇ ਕੋਲੇ ਵਧੀ ਸੀਗੀ, ਉਹ ਮੋੜ ਆਂਦੀ ਪਹਿਲਾਂ ਹੀ, ਨਹੀਂ ਤਾਂ ਉਦੋਂ ਕੰਪਨੀ ਦੇਖਣੀ ਸੀ। ਪੋਲੀਗਰੋ ਪਤਾ ਨਹੀਂ ਇਹੋ ਜਿਹੀ ਕੋਈ ਸੀਗੇ। ਇਹ ਪਾਈਪ ਜਿਹੜੀ ਆਪਾਂ ਨੂੰ ਇੱਕ ਪਈ ਹੈਗੀ, ਇੱਕ ਪਾਈਪ ਉਹ 72 ਰੁਪਈਆਂ ਦੀ ਪਾਈਪ ਪਈ ਆ ਇੱਕ, ਤੇ 40 ਪਾਈਪਾਂ ਪਈਆਂ ਗਾ ਛੱਤ 'ਚ, 40-40 ਪਾਈਪਾਂ ਪੈ ਗਈਆਂ ਛੱਤ 'ਚ। ਤੇ ਬਾਕੀ ਜਿਹੜਾ ਫੈਨ ਬਾਕਸ ਆ, ਉਹ 8 ਫੈਨ ਬਾਕਸ ਪਏ ਆ ਤੇ ਇੱਕ 58 ਰੁਪਈਆਂ ਦਾ ਫੈਨ ਬਾਕਸ ਪਿਆ, 58 ਰੁਪਈਆਂ ਦਾ ਇੱਕ ਫੈਨ ਬਾਕਸ ਪਿਆ ਗਾ ਆਪਾਂ ਨੂੰ। ਜਿਹੜੀ ਕੰਸੀਲਡ ਲਾਈਟ ਆ, ਉਹ 12 ਕੰਸੀਲਡ ਲਾਈਟਾਂ ਪਈਆਂ, 38 ਰੁਪਈਆਂ ਦੀ ਇੱਕ ਕੰਸੀਲਡ ਲਾਈਟ ਪਈ ਹੈ। ਤੇ ਕੰਸੀਲਡ ਲਾਈਟਾਂ ਆਪਾਂ ਜਿਹੜੀਆਂ ਜਿਵੇਂ ਬੈੱਡਰੂਮਾਂ 'ਚ ਚਾਰ ਚਾਰ ਕੰਸੀਲਡ ਲਾਈਟਾਂ ਪਾਈਆਂ ਤੇ ਇੱਕ ਡਰਾਇੰਗ ਰੂਮ 'ਚ ਕੰਸੀਲਡ ਲਾਈਟਾਂ ਪਾਈਆਂ ਚਾਰ, ਕਿਉਂਕਿ ਵਾਧਰਾ ਤਾਂ ਹੈ ਨਹੀਂ ਗਾ, ਨਹੀਂ ਤਾਂ ਵਾਧਰੇ 'ਚ ਪੈਂਦੀਆਂ ਹੁੰਦੀਆਂ, ਆਪਾਂ ਅੰਦਰ ਪਾਤੀਆਂ।
ਤੇ ਕੰਸੀਲਡ ਲਾਈਟਾਂ ਹੋ ਗਈਆਂ, ਪਾਈਪ ਹੋ ਗਈ ਤੇ ਫੈਨ ਬਾਕਸ ਹੋ ਗਏ। ਤੇ ਜਿਹੜਾ ਆਪਾਂ ਸੱਚ ਸਰੀਆ ਪਾਇਆ, ਉਹ ਪਾਇਆ ਗਾ ਜੋਤੀ ਕੰਪਨੀ ਦਾ ਸਰੀਆ ਪਾਇਆ ਤੇ 6100 ਰੁਪਈਏ ਨੂੰ ਮਿਲਿਆ ਗਾ ਆਪਾਂ ਨੂੰ। ਚਾਰ ਸੂਤੇ ਦਾ ਰੇਟ ਘੱਟ ਹੁੰਦਾ, ਉਹਦਾ 59 ਹੁੰਦਾ ਤੇ ਤਿੰਨ ਸੂਤਾ ਵੀ ਪੈਂਦਾ ਤੇ ਪੰਜ ਸੂਤਾ ਹੀ ਪੈਂਦਾ। ਛੱਤ 'ਚ ਤਾਂ ਚਾਰ ਸੂਤਾ ਪੈਂਦਾ ਨਹੀਂ ਆ। ਤੇ ਸਣੇ ਇਹਦੇ 14.5 ਕੁਆਂਟਲ ਸਰੀਆ ਲੱਗਿਆ ਸੀ ਆਪਣਾ ਤੇ ਲੇਬਰ ਇਹ ਤੋਂ ਵੱਖ ਆ। ਟੋਟਲ ਖਰਚਾ ਜਿਹੜਾ ਹੁਣ ਮੇਨ ਮਕਾਨ ਤੇ ਆ, ਟੋਟਲ ਖਰਚਾ ਹੁਣ ਤੱਕ 10 ਲੱਖ ਰੁਪਈਆ ਟੋਟਲ ਖਰਚਾ ਆ ਗਿਆ। ਮੇਰੇ ਹਿਸਾਬ ਨਾਲ 17-18 ਲੱਖ ਰੁਪਈਏ ਤੇ ਕੰਮ ਜਾਊਗਾ 1420 ਸਕੁਅਰ ਫੁੱਟ ਦਾ। ਤੇ ਹੁਣ ਜਿੱਥੇ ਮੈਂ ਬੈਠਾ ਗਾ, ਇਹ ਹੈਗੀਆਂ ਪੌੜੀਆਂ। ਇਹ ਪੌੜੀਆਂ ਦਾ ਥਾਂ ਛੱਡਿਆ ਹੋਇਆ, ਐਂ ਨੂੰ 8 ਫੁੱਟ ਹੋਊਗਾ ਚੌੜਾਈ 'ਚ ਤੇ ਲੰਬਾਈ 'ਚ ਹੈਗਾ 12 ਫੁੱਟ। ਇਹ ਬਣੂਗਾ ਕੋਈ 100 ਕੁ ਸਕੁਅਰ ਫੁੱਟ ਇਹ ਬਣੂਗਾ, ਤਾਂ ਮਮਟੀ ਬਣੂਗੀ। ਤੇ ਲੇਬਰ ਮਿਸਤਰੀ ਦੀ ਉਹ ਹੈਗੀ ਹੈਗੀ, ਚਲੋ ਉਹਦਾ ਨਹੀਂ ਦੱਸਦੇ ਆਪਾਂ, ਅੱਗੇ ਵੈਸੇ ਇੱਕ ਵੀਡੀਓ 'ਚ ਦੱਸਿਆ ਸੀਗਾ ਤੇ ਉਹੀ ਦੇਖ ਲਿਓ ਤੁਸੀਂ। ਬਾਅਦ 'ਚ ਮਿਸਤਰੀ ਐਵੇਂ ਉਹ ਕਹੂਗਾ ਵੀ ਐਂ ਨਹੀਂ ਦੱਸਣਾ ਸੀਗਾ, ਕਿਉਂਕਿ ਮਿਸਤਰੀ ਵੀ ਵੀਡੀਓ ਨਿੱਤ ਦੇਖਦਾ ਨਾ, ਤੇ ਉਹ ਲੇਬਰ ਨਹੀਂ ਆਪਾਂ ਦੱਸਦੇ। ਤੇ ਬਾਕੀ ਜਿਹੜੀ ਸੀਗਾ ਪਲੰਬਰ ਤੇ ਬਿਜਲੀ ਵਾਲਾ ਮਿਸਤਰੀ, ਉਹ ਮੇਰਾ ਮਾਮਾ ਹੀ ਸੀ ਤੇ ਉਹਦੀ ਕੋਈ ਲੇਬਰ ਨਹੀਂ ਆ। ਤੇ ਬਾਕੀ ਹਜੇ ਤਾਂ ਆਪਾਂ ਛੱਤ ਹੀ ਪਾਈ ਆ। ਇਹ ਸੀਗਾ ਇੱਥੋਂ ਤੱਕ 10 ਲੱਖ ਰੁਪਈਆ ਖਰਚਾ ਆ ਗਿਆ ਹੁਣ ਇੱਥੋਂ ਤੱਕ, ਹੁਣ ਤੱਕ। ਤੇ ਬਾਕੀ ਟੋਟਲ ਖਰਚੇ ਦਾ ਇਹ ਮੋਟਾ ਮੋਟਾ ਜਿਹਾ ਹਿਸਾਬ ਸੀਗਾ ਵੀ ਕਮੈਂਟ ਬਹੁਤ ਆਉਂਦੇ ਸੀਗੇ, ਕਹਿੰਦੇ ਦੱਸੋ ਦੱਸੋ, ਤੇ ਮੈਂ ਕਿਹਾ ਚੱਲ ਬਣਾ ਦਿੰਦੇ ਆ ਫਿਰ ਵੀਡੀਓ ਅੱਜ। ਤੇ ਬਾਕੀ ਜਿਹੜਾ ਟੋਟਲ ਖਰਚਾ ਗਾ ਉਹ ਪਤਾ ਲੱਗੂਗਾ ਐਂਡ ਤੇ, ਜਦੋਂ ਜਮਾਂ ਕੰਪਲੀਟ ਹੋ ਗਿਆ, ਪੱਥਰ ਲੱਗ ਗਿਆ ਤੇ ਪਲਾਸਟਰ ਹੋ ਗਿਆ। ਤੇ ਆਪਾਂ ਪੱਥਰ ਨਹੀਂ ਲਾਉਂਦੇ, ਆਪਾਂ ਟਾਇਲ ਲਾਵਾਂਗੇ, ਜਿਹੜੀ ਟਾਇਲ ਹੀ ਚੱਲਦੀ ਆ ਹੁਣ। ਪੱਥਰ ਵੈਸੇ ਪੈਂਦਾ ਵੀ ਮਹਿੰਗਾ ਤੇ ਟਾਇਲ ਹਿਸਾਬ 'ਚ ਲੱਗ ਜਾਂਦੀ ਆ। ਤੇ ਬਾਕੀ ਇੱਟਾਂ ਉੱਟਾਂ ਤਾਂ ਹੁਣ ਥੋੜ੍ਹੀਆਂ ਹੀ ਲੱਗਣਗੀਆਂ, 4-5 ਹਜ਼ਾਰ ਇੱਟ ਹੀ ਲੱਗਣੀ ਆ ਤਾਂ ਮਮਟੀ ਤੇ। ਤੇ ਬਾਕੀ ਗੇਟ ਵੀ ਲਾਤਾ ਸੀਗਾ ਆਪਾਂ ਕੱਲ੍ਹ, ਤੇ ਗੇਟ ਦਿਖਾਉਣੇ ਆਗੇ। ਆਹ ਬਣਾਇਆ ਆਪਾਂ ਗੇਟ ਤੇ ਕੱਲ੍ਹ ਗੇਟ ਮਿਸਤਰੀ ਫਿੱਟ ਕਰ ਗਏ ਸੀ। ਇਹ ਬਣਿਆ ਗਾ 1 ਕੁਆਂਟਲ ਤੇ 90 ਕਿਲੋ ਦਾ ਗੇਟ ਆ ਇਹ। ਆਹ ਡਿਜ਼ਾਈਨ ਆਪਾਂ ਬਣਾਇਆ ਜਿਹੜਾ ਸਿੰਪਲ ਹੀ ਆ, ਕੋਈ ਐਡਾ ਜ਼ਿਆਦਾ ਡਿਜ਼ਾਈਨ ਨਹੀਂ। ਵੈਸੇ ਊਂ ਵਧੀਆ, ਹਜੇ ਫਾਈਬਰ ਵੀ ਲੱਗਣੀ ਹੈ ਇਹਦੇ 'ਚ। ਤੇ 1 ਕੁਆਂਟਲ 90 ਕਿਲੋ ਦਾ ਗੇਟ ਆ ਇਹ 16,000 ਰੁਪਈਏ ਦਾ, ਤੇ 4000 ਰੁਪਈਏ ਦੀ ਲੱਗ ਜੂ ਹਜੇ ਫਾਈਬਰ।
ਤੇ 20 ਚ ਪੈ ਜਾਊਗਾ। ਲਓ ਜੀ, ਇਹ ਸੀਗੇ ਆਪਣੇ ਖਰਚੇ ਘਰ ਦੇ। ਤੇ ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਕਰ ਲਿਓ Subscribe ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ।